ਆ ਜਾ ਹੁਣ ਇੱਧਰ, ਇੱਧਰ ਆਣ ਕੇ ਗੱਲ ਕਰ, ਤੇਰੇ ਤੋਂ ਦੇਖ ਪੈਣਾ ਸਿਰ ਸਾਡੇ ਦੇ।
ਵੇ ਕਿੱਥੇ ਲੈ ਚੱਲੇ ਚਾਚਾ? ਇੱਧਰ ਇੱਥੇ ਗੱਲ ਕਰ ਲਓ ਜਿਹੜੀ ਕਰਨੀ ਆ।
ਉਹ ਕਿਤੇ ਵੀ ਨਹੀਂ ਚੱਲੇ।
ਨਾ ਚੱਲੇ ਕਿਉਂ ਨਹੀਂ? ਤੂੰ ਬਾਂਹ ਫੜ ਕੇ ਲਈ ਜਾਣ ਡਿਆ ਮੰਨੇ ਨੂੰ।
ਉਹ ਜੋਤੀ, ਅਸੀਂ ਤੇ ਲੱਗੇ ਇੱਥੇ ਖਲੋਣ, ਤੂੰ ਇੰਨਾ ਸ਼ੱਕ ਕਾਹਤੋਂ ਕਰੀ ਜਾਂਦੀ ਆ?
ਨਾ ਤੂੰ ਧੁੱਪੇ ਖਲੋਣਾ ਵਾ, ਉਹ ਵੀ ਅੰਦਰ? ਜੇ ਕੋਈ ਗੱਲਬਾਤ ਕਰਨੀ ਆ, ਸਾਡੇ ਸਾਰੇ ਸਾਹਮਣੇ ਕਰੋ ਤੁਸੀਂ।
ਤੇ ਮੇਰੇ ਕਿਹੜੇ ਵਾਲ ਕੱਟਣ ਲੱਗਾ ਏ?
ਮੰਨਿਆ, ਤੂੰ ਤੇ ਚੁੱਪ ਹੀ ਕਰ ਜਾ ਬਸ, ਮੇਰੀ ਗੱਲ ਚਾਚੇ ਨਾਲ ਹੋਣ ਦੇ ਜਿਹੜੀ ਵੀ ਗੱਲ ਕਰਨ ਵਾਲੀ ਹੈ।
ਉਹ ਲੈ ਜੋਤੀ, ਤੂੰ ਤੇ ਮੈਨੂੰ ਐਂ ਲੱਗਦੀ ਜਿਸ ਤਰ੍ਹਾਂ CID ਚ ਕਿਤੇ ਰਹੀ ਆ। ਇੰਨਾ ਚਿਰ ਮੈਂ ਜੇਲ੍ਹ ਚ ਵੀ ਰਹੇ ਆ, ਇੰਨਾ ਤੇ ਉੱਥੇ ਨਹੀਂ ਕੋਈ ਗੱਲ ਪੁੱਛ ਗਿੱਛ ਕਰਦਾ ਜਿੰਨਾ ਉਹਦੇ ਨਾਲ ਤੁਸੀਂ ਇੱਥੇ ਘਰੇ ਕਰਨ ਡਈਆਂ।
ਆਹੋ ਚਾਚਾ। ਅੱਛਾ, ਤੁਸੀਂ ਕੀ ਚਾਹੁੰਦੇ ਹੋ ਕਿ ਆਪਾਂ ਆਪਣੇ ਘਰ ਵੱਲ ਧਿਆਨ ਵੀ ਨਾ ਰੱਖੀਏ? ਕੌਣ
ਘਰ ਦਾ ਧਿਆਨ ਰੱਖੋ, ਦੱਸ ਉਹਨੇ ਬਾਹਰ ਵੀ ਨਹੀਂ ਨਿਕਲਣ ਦੇਣਾ, ਸੰਗਲ ਪਾ ਲਓ ਉਹਦੇ ਪੈਰਾਂ ਨੂੰ।
ਸੰਗਲ ਵੀ ਲੱਗਦਾ ਹੁਣ ਪਾਉਣੇ ਹੀ ਪੈਣੇ ਆ।
ਲੈ।
ਜੇ ਉਹ ਹਲਾ ਹਾਰਿਆ ਹੁਣ ਤੇ।
ਤੇ ਭਾਬੀ,
ਨਹੀਂ, ਸੰਗਲ ਤੇ ਪਾਗਲ ਬੰਦੇ ਦੇ ਪੈਰਾਂ ਨੂੰ ਪਾਈਦੇ ਆ, ਚੰਗੇ ਭਲੇ ਬੰਦੇ।
ਪਾਗਲ ਹੀ ਐ, ਪਾਗਲ ਹੀ ਐ, ਜੇ ਤੁਹਾਡੇ ਪਿੱਛੇ ਲੱਗਾ ਵਾ। ਮਿੰਟ ਕੁ ਬਾਅਦ ਤੁਸੀਂ ਆਉਂਦੇ ਹੋ, ਪਤਾ ਨਹੀਂ ਉੱਥੋਂ ਦੀ ਝਾਕਦੇ, ਕਦੀ ਉਧਰੋਂ ਦੀ ਝਾਕਦੇ ਜੇ, ਚੁੱਪ ਚਪੀਤੇ ਆਵਾਜ਼ ਮਾਰ ਕੇ ਉਹਨੂੰ ਲੈ ਜਾਂਦੇ ਤੁਸੀਂ।
ਜੋਤੀ, ਜੇ ਤੇ ਹੁੰਦਾ ਉਹਦਾ ਮਾਂ ਪਿਓ ਜੀਂਦਾ ਤੇ ਫੇਰ ਨਹੀਂ ਮੈਂ ਇੱਧਰ ਆਉਣਾ, ਫੇਰ ਉਹ ਜੋ ਆਪਣੇ ਮਾਂ ਪਿਓ ਦੇ ਨਾਲ ਰਹਿੰਦਾ, ਜੋ ਮਰਜ਼ੀ ਕਰਦਾ। ਹੁਣ ਮੈਂ ਇਹਦਾ ਚਾਚਾ ਲੱਗਦਾ ਵਾਂ, ਮੈਂ ਨਾ ਪੁੱਛਾਂ ਭਤੀਜੇ ਨੂੰ ਤਾਂ ਕੌਣ ਪੁੱਛੇ?
ਚਾਚਾ ਜੀ, ਮੇਰੀ ਗੱਲ ਸੁਣੋ, ਇਹੋ ਗੱਲ ਤੁਹਾਡੀ ਮੈਂ ਟੋਕਦੀ ਆ। ਜਦੋਂ ਮਾਂ ਪਿਓ ਨਹੀਂ ਨਾ ਹੈਗਾ, ਜਿਹੜੇ ਵੱਡੇ ਭੈਣ ਭਰਾ ਹੁੰਦੇ ਨਾ, ਉਹ ਮਾਂ ਪਿਓ ਦੀ ਜਗ੍ਹਾ ਤੇ ਹੁੰਦੇ ਨੇ।
ਤੇ ਫਿਰ ਮਾਂ ਪਿਓ ਦੀ ਜਗ੍ਹਾ ਤੇ ਹੁੰਦੇ ਆ ਤੇ ਫਿਰ ਉਹਨੂੰ ਪੁੱਤਾਂ ਵਾਂਗੂ ਬਣਾ ਕੇ ਰੱਖੋ ਨਾ ਫਿਰ।
ਤੇ ਰੱਖਿਆ ਹੀ ਆ, ਜੇ ਤੁਹਾਡੇ ਵਰਗੇ ਹੁੰਦੇ ਨਾ, ਉਹ ਨਹੀਂ ਘਰ ਵਿੱਚ ਰਹਿਣ ਦਿੰਦੇ ਕਿਸੇ ਨੂੰ।
ਲੈ, ਮੈਂ ਉਹਨੂੰ ਕੀ ਆਖਣ ਡਿਆ? ਉਹ ਗੱਲ ਤੁਹਾਨੂੰ ਜੋਤੀ, ਮੇਰੇ ਸ਼ੱਕ ਹੀ ਮਾਰੀ ਤੁਰਿਆ ਜਾਂਦਾ।
ਭਾਬੀ, ਜੇ ਮੈਂ ਪਾਗਲ ਆ ਨਾ, ਤੇ ਮੈਂ ਬੰਦੇ ਵੀ ਮਾਰ ਦਿੰਦਾ, ਪਾਗਲ ਬੰਦਾ।
ਸ਼ੱਕ ਨਹੀਂ
ਲੈ।
ਮੰਨਿਆ, ਕੀ ਗੱਲ ਕੀਤੀ? ਪਾਗਲ ਦੀ ਗੱਲ ਕੀਤੀ ਨਾ, ਤੇ ਇਸ ਗੱਲ ਤੇ ਨਾ ਚਾਚੇ ਨੂੰ ਮਾਰ ਸਭ ਤੋਂ ਪਹਿਲਾਂ।
ਉਹ ਤੇ ਮੇਰਾ ਘਰ ਵਸਾਉਣ ਡਿਆ ਵਾ।
ਘਰ ਨਹੀਂ ਵਸਾਉਣ ਡਿਆ, ਉਹ ਘਰ ਸਾਡਾ ਉਜਾੜਨ ਡਿਆ ਈ ਓ। ਕੀ ਆ, ਸ਼ਰੀਕਾ ਈ ਓ, ਸ਼ਰੀਕਾ।
ਜਿੱਥੇ ਦੋ ਆ ਗਈਆਂ, ਇੱਕ ਤੀਜੀ ਆ ਜੀ, ਉੱਥੇ ਕਿੱਥੇ ਹੋ ਜਾਊਗਾ?
ਅਸੀਂ ਕਦੋਂ ਕਹਿੰਦੇ ਕਿ ਨਾ ਆਵੇ, ਪਰ ਲੋਕਾਂ ਦੇ ਚੁੱਕਣਾ ਤੇ ਚੜ੍ਹ ਕੇ ਤੂੰ ਲਿਆਉਣੀ ਆ।
ਅਸੀਂ ਲੋਕ ਹੋ ਗਏ ਹੁਣ?
ਲੋਕ ਹੀ ਚਾਚਾ।
ਲੈ।
ਉਹ ਭਾਬੀ, ਕੁੱਖ ਨਹੀਂ ਹੁੰਦਾ, ਉਹ ਵਸ ਲੈਣ ਦੇ ਘਰ ਕਿਤੇ ਗਰੀਬ ਦਾ।
ਮੰਨਿਆ, ਇਹਨੇ ਨਹੀਂ ਉਹ ਨੇਪਰੇ ਚੜ੍ਹਨ ਦੇਣਾ ਕੰਮ।
ਆਹੋ, ਇਹਨੇ ਚੜ੍ਹਨ ਦੇਣਾ ਈ ਓ। ਜਿਹੜਾ ਚੋਰੀ ਛੱਪੀ ਆਉਂਦਾ ਤੇ ਬਾਹਰੋਂ ਬਾਹਰ ਆਵਾਜ਼ਾਂ ਮਾਰ ਕੇ ਲੈ ਜਾਂਦਾ ਵਾ।
ਰਿਸ਼ਤਾ ਸੋਨੀਆ ਭਾਬੀ ਕਰਾਉਣੀ, ਚਾਚਾ ਕੀ ਕਸੂਰ ਵਾ?
ਤੇ ਫਿਰ ਇਹੋ ਤੇ ਗੱਲ ਮੈਂ ਸੋਚਣ ਡਈ ਆ ਕਿ ਰਿਸ਼ਤਾ ਕਰਾਉਣ ਡਈ ਸੋਨੀਆ ਭਾਬੀ, ਤੇ ਚਾਚਾ ਕਾਹਤੋਂ ਤੈਨੂੰ ਆਵਾਜ਼ਾਂ ਮਾਰਦਾ ਚੋਰੀ ਚੋਰੀ? ਚਾਚੇ ਦਾ ਕੀ ਵਿੱਚ?
ਓਦਾਂ ਹੀ ਚਾਅ ਵਾ ਚਾਚੇ ਨੂੰ।
ਲੈ, ਚਾਚੇ ਨੂੰ ਚਾਅ ਵਾ।
ਉਹਦਾ ਘਰ ਵਸ ਜੂ ਤੇ ਮੈਨੂੰ ਉਹਦੇ ਵਿੱਚ ਕੀ ਆ?
ਜੇ ਚਾਚੇ ਨੂੰ ਇੰਨਾ ਚਾਅ, ਚਾਚਾ ਡੀਜੇ ਲਾ ਕੇ ਤੇ ਭੰਗੜਾ ਪਾਵੇ ਆਪਣੇ ਘਰ। ਇੱਧਰ
ਜਦੋਂ ਮੌਕਾ ਆ ਗਿਆ ਨਾ, ਉਦੋਂ ਪਾਊਗਾ ਚਾਚਾ ਇਹ ਭੰਗੜਾ ਹੀ, ਵੇਖੀਂ ਸਹੀ।
ਕੀ ਪਤਾ ਚਾਚੇ ਨੇ ਕਿਹੜੇ ਭੰਗੜੇ ਪਾਉਣੇ ਆ।
ਚੱਲ ਚਾਚਾ।
ਇਹ ਵੀ ਨਹੀਂ ਕੋਈ ਪਤਾ ਚਾਚੇ ਚੱਲ ਵੇ ਤੂੰ ਘਰ ਗਾ, ਚੱਲ।
ਤੂੰ ਜਾ, ਮੈਂ ਆਉਣਾ ਵਾਂ। ਚਾਚਾ, ਮੈਂ ਆਉਣਾ ਵਾਂ।
ਲੇਲਿਆਂ ਵਾਂਗੂ ਆਵਾਜ਼ ਮਾਰੀ ਨਹੀਂ ਤੇ ਮਗਰੋਂ ਲੇਲਿਆਂ ਵਾਂਗੂ ਤੁਰ ਪੈਣਾ ਮਗਰ ਮਗਰ, ਜਿੱਦਾਂ ਉਹ ਚੱਲ ਕੀ ਕਹਿੰਦੇ ਹੁਣ ਸਿਆਣੇ, ਬਲੂੰਗੜਾ ਲੱਗਾ ਪਿੱਛੇ ਉਹਦੇ ਚਾਚੇ ਦੇ।
ਆਹੋ।
ਚੱਲ ਚੱਲ ਘਰ ਵਗ ਜਾ ਇੱਥੋਂ। ਤੂੰ ਨਿਆਣਾ ਵਾ, ਤੈਨੂੰ ਨੀ ਸਮਝ ਆਉਂਦੀ ਚਾਚਾ ਕੀ ਕੁਛ ਕਰਨ ਡਿਆ ਵਾ।
ਕਿਹੜੇ ਕਾਰਨਾਮੇ ਕਰ ਰਿਹਾ?
ਚਾਚਾ ਆਂਹਦੀ ਕੀ ਕਾਰਨਾਮੇ ਕਰਨ ਡਿਆ। ਚਾਚੇ ਨੇ ਕੀ ਕਾਰਨਾਮੇ ਕਰਨੇ ਆ? ਤੁਸੀਂ ਤੇ ਸਾਰੇ ਟੱਬਰ ਨੇ ਚਾਚੇ ਨੂੰ ਬਦਨਾਮ ਕਰ ਦਿੱਤਾ। ਕਹਿੰਦੇ ਹੁੰਦੇ ਆ ਨਾ ਕਿ ਜਿਹਦਾ ਨਹੀਂ ਅਖੇ ਵਿਆਹ ਹੁੰਦਾ, ਜਾ ਕੇ ਕੁੜੀ ਕੱਢ ਲਿਆ। ਕੁੜੀ ਇਹਨੇ ਕੀ ਕੱਢ ਕੇ ਲਿਆਉਣੀ ਆ? ਇਹਨੇ ਵਿਆਹ ਕੀ ਕਰ ਲੈਣਾ? ਇਹਨੂੰ ਤੇ ਘਰੋਂ ਕੱਢਣਾ ਔਖਾ ਵਾ। ਇੰਨੀਆਂ ਪਾਬੰਦੀਆਂ ਲਾਤੀਆਂ ਇੱਥੇ। ਮੈਂ ਤੇ ਆਹਨਾ ਦਿਨ ਦੇ ਦਿਨ ਇਹ ਨਾ ਹੋਵੇ ਕਿਤੇ ਇਹਨੂੰ ਸੰਗਲ ਮਾਰ ਲੈਣ ਤੇ ਮੁੜ ਕੇ ਉਧਰ ਉਹ ਉਡੀਕਦੀਆਂ ਹੋਣ ਵੀ ਵਿਆਹੁਣ ਆਉਣਾ ਮੁੰਡੇ ਨੇ। ਮੈਂ ਨਾ ਚੰਗੀ ਗੱਲ ਹੋਈ ਓ। ਅਸੀਂ ਵਿਆਹ ਕਰਨਾ ਵਾ।
चलो, चलो, धो लो। फिर वो मास्टरनी ना आ जाए। हाँ। ਬੂਆ, ਇਹਨਾਂ ਦਾ ਕੰਮ ਕਰਨਾ ਪੈਣਾ ਈ ਆ ਕੋਈ।
ਇਹ ਤੇ ਕਿੰਨਾ ਬੋਲਦੇ ਆ।
ਇਹਨਾਂ ਨੇ ਕਿਸੇ ਨੂੰ ਨਾ ਕਿਸੇ ਨੂੰ ਦੱਸਣਾ ਆ। ਤੇ ਪਹਿਚਾਣ ਤੇ ਤੇਰੀ ਕਿਸੇ ਨੂੰ ਨਾ ਕਿਸੇ ਨੂੰ ਤੇ ਆ ਈ ਜਾਣੀ ਆ।
ਆਹੋ।
ਤੇ ਨਾਲੇ ਓਦਾਂ ਵੀ ਪਿੰਡ ਵਿੱਚ ਤੇ ਗੱਲ ਅੱਗ ਵਾਂਗੂ ਫੈਲ ਜਾਂਦੀ ਆ।
ਆਂਹਦੇ ਸਾਰੇ ਪਿੰਡ 'ਚ ਦੱਸ ਦੇਣਾ ਵਾ।
ਹਾਂ, ਤੇ ਇਹਨਾਂ ਨੂੰ ਖੜ ਕੇ ਅੰਦਰ
ਬੰਦੀ ਬਣਾ ਦਈਏ।
आ जाओ, आ जाओ।
बुआ, जल्दी जल्दी आलू वाला परोठा ला ले।
ਆਲੂ ਵਾਲਾ।
कितना अच्छा लगा ना बुआ, आज जी आए, भाई आया, भाभी आई, बहुत अच्छा लगा।
बहुत सेवा कर रहे हो आज।
ਸੇਵਾ ਤੇ ਕਰਨੀ ਤੁਹਾਡੀ। ਸੁਣੋ ਮੇਰੀ ਗੱਲ, ਤੁਸੀਂ ਬੈਠੋ
ਤੇ हम बैठते हैं।
ਆਹੋ, इधर।
पराठा आलू का खाना है कि या मूली का खाना है?
नहीं, आलू का, आलू का।
आलू का।
ਆਲੂ ਦੇ ਪਰੌਂਠੇ ਤੇ ਕਿੱਡੀ ਖੁਸ਼ ਹੁੰਦੀ ਆ ਇਹ।
हाँ, चलो बुआ, फिर बैठाओ, मैं आलू लेकर आई।
थोड़ा थोड़ा जल्दी कर दो।
ਤੂੰ ਏਦਾਂ ਕਰ, ਮੈਂ ਇਹਨਾਂ ਨੂੰ ਪੈਸੇ ਦਿੰਨੀ ਆ।
हाँ।
ਤੇ ਤੂੰ ਪਰੌਂਠਾ ਬਣਾ।
चल ठीक है। पराठा, चाय भी बनाते हैं साथ।
ਹਾਂ।
दरवाजा खोलो, खोलो दरवाजा।
बहन!
बहन, दरवाजा खोलो। बुआ जी, बुआ जी, दरवाजा खोलिए। हम तो लुटे गए।
आलू तो ले आए।
हम तो लुटे गए। क्या करेंगे अब हम?
हम भूखे मर जाएंगे, खोलो।
भूखे मर जाएंगे।
बहन, बहन, हमारी बात मानो।
भूखे नहीं मरने देते।
अरे, हमें भूख लगी है। खोलो दरवाजा।
अरे, जल्दी दरवाजा खोल दो, हम किसी को नहीं कुछ बताएंगे।
किसी को नहीं बताते हम आपके बारे में। क्या करें अब?
अब करना क्या है? भूख भी बहुत है।
ਬਸ ਹੁਣ ਜਿਹੜਾ ਸਾਡੇ ਬਦਲੇ ਦੇ ਵਿੱਚ ਰਾਹ ਚ ਆਉਂਦਾ ਗਿਆ ਨਾ, ਉਹ ਏਦਾਂ ਹੀ ਸਾਫ਼ ਸਫਾਈਆ ਹੁੰਦਾ ਜਾਊਗਾ।
ਸਹੀ ਗੱਲ ਆ। ਕਿਤਨਾ ਬੋਲੇ ਆਣ ਕੇ। ਹਾਏ, ਹਿੰਦੀ ਸਿਖਾ ਤੀ ਇਹਨਾਂ ਨੇ ਮੈਨੂੰ ਆਉਂਦਿਆਂ ਆਉਂਦਿਆਂ ਹਿੰਦੀ ਬੋਲ ਬੋਲ ਕੇ।
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਕਿ ਪੰਜਾਬੀ ਬੋਲਣੀ ਕਿ ਹਿੰਦੀ ਬੋਲਣੀ ਆ।
ਲੱਖ ਰੁਪਈਆ ਲੈਣਾ, ਲੱਖ ਰੁਪਈਆ ਲੈਣਾ। ਅਰੇ ਯਾਰ, ਤੁਹਾਨੂੰ 5 ਲੱਖ ਦਈਏ ਕੰਜਰੋ।
ਲਾਲਚ ਤੇ ਫਿਰ ਲਾਲਚ ਹੀ ਹੁੰਦਾ ਨਾ।
ਲਾਲਚ ਤੇ ਬੁਰੀ ਬਲਾ।
ਫਿਰ ਬੁਰੀ ਬਲਾ ਆ। ਲਾਲਚ ਉਹਨਾਂ ਨੇ ਵੀ ਕੀਤਾ ਵਾ ਤੇ ਬੁਰੀ ਬਲਾ ਆ ਹੁਣ ਬਸ।
हम तो मर गए आज। कहाँ जाएंगे हम अब?
गर्मी बहुत है।
अब हम यहाँ रहेंगे। देखो ना, कोई दरवाजा भी नहीं खोल रही, ना बुआ और ना आपकी बहन खोल रही दरवाजा आज तो।
बात बहन जो आगे बातें मान लेती और बुआ के पीछे लग गई। ना, सब कसूर तुम्हारा है, हमारा नहीं है।
कोई कसूर नहीं है, सारा कसूर तो तुम्हारा है। हमें क्या बोल रहे हो?
मैंने 1 लाख मांगा, 2 लाख दे दे, 2 लाख दे।
अरे वाह, अगर मैंने 2 लाख मांगा, आपने भी तो 1 लाख मांगा है ना।
क्यों मारते हो?
मारना नहीं है तुम्हें, तुम तो
गर्मी बहुत है।
अरे तुम्हारा स्यापा हो गया आज तो, सच में। हम तो पागल थे, तुम्हारे मगर लाके यहाँ तक आ गए हम तो।
नहीं, तुम ही बोलती सी, बुआ को ना बुलाए, बुआ को ना बुलाए, सवेर की रोटी भी नहीं सका।
हाँ, तुम्हें आलू वाला पराठा चाहिए था, जहाँ कमरे में बैठ के खाना है मुझे। खा लो आलू वाला पराठा, साथ में चाय, साथ में रसमलाई भी खा लो।
तुम ही खा लो, मैंने तो खा लिया।
अरे हमारी तो किस्मत फूटी थी जो हमारे बाप ने आपके लड़ लगा दी हमें।
पर हमारी गलती ये हुई, हमको कुछ उसको बताना नहीं चाहिए कि हम सब गांव वाले को बता देंगे, इसलिए उसको।
तुम ही बोले, मैं नहीं बोली। तुम्हारा ही तो सारा कसूर है। बोलता है तू।
मैंने तो तब बोला था कि डर के सब कुछ दे देंगे हमारे को।
अरे वो डरने वाली नहीं है, हमें जरूर डराती है वो।
चल।
देखो, अब रहो इस कमरे में बैठ के सारी सारी रात तक। अब हम क्या करें रे? तुम्हारे कसूर हमें डाल दिया तुमने।
क्या पता कोई ना कोई सरदार यहीं आ जाए, वो ਬੂਹਾ खोल दे।
अरे यहाँ पे कौन आएगा? यहाँ तो सुनसान है। अरे, वो लोग बोल रही थी कि यहाँ पे टीचर रहते हैं।
वो भी देखते हैं, ये आएगी।
वो लोग आएंगे। अगर ये लोग झूठ बोल रही है ना, तो देखना ये यहीं रहेंगी, हमें अंदर कमरा में बंद रखेगी।
तुम यहीं आओ, हमारे को जेल च करो।
हम क्या करें अब?
हमारे को गर्मी बहुत लग रही है।
हमारे पास तो फोन भी नहीं है जो किसी को लगा के बोल देंगे, अरे हम इधर कमरा में बंद है, हमें छुड़वा ले जाए।
चल देखना, जाके सरदार की आवाज आएगी ना, ਬੂਹਾ ਖੜਕਾना।
अरे उधर कौन सुनेगा हमारी बात? हम तो अपने पापा को बोले।
ਭਾਬੀ ਨੂੰ ਕੀ ਹੋਇਆ? ਬੜਾ ਰੌਲਾ ਪਾਇਆ ਬਾਹਰ ਉਹਨੇ।
ਹੈਂ, ਭਾਬੀ ਨੂੰ?
ਆ, ਬੜਾ ਰੌਲਾ ਪਾਇਆ ਬਾਹਰ, ਇਹਨੂੰ ਕੀ ਹੋਇਆ?
ਉਹਦੀ ਤੇ ਆਦਤ ਹੀ ਹੈ ਬੋਲਣ ਦੀ, ਓਦਾਂ ਹੀ ਬੋਲਣ ਡਈ ਹੋਣੀ ਆ, ਰਹਿਣ ਦੇ, ਬੋਲਣ ਦੋ।
ਹੋਇਆ ਨਾ ਕੁਛ ਨਾ, ਤਾਂ ਹੀ ਬੋਲਣ ਡਈ ਆ। ਉਹ ਉਹਨੇ ਕੱਲੀ ਨੇ ਐਵੇਂ ਬੋਲੀ ਜਾਣਾ। ਨਾਲੇ ਤੈਨੂੰ ਪਤਾ ਤੂੰ ਘੋੜੇ ਵੇਚ ਕੇ ਸੁੱਤੀ।
ਮੈਂ ਨਹਾ ਧੋ ਕੇ ਪੈ ਗਈ, ਮੈਂ ਕੀ ਕਰਨਾ ਸੀ? ਡਈ ਆ ਵਾਕਿਆ ਰੌਲਾ ਪਾਉਣ। ਵੇਖ ਕੇ ਆਵਾਂ ਮੈਂ?
ਆਹੋ, ਜਾ ਵੇਖ ਕੇ ਆ ਕੀ ਗੱਲ ਹੋਈ ਆ।
ਚਾ ਵੇਖਦੀ ਆ।
ਆ ਬੜਾ ਉੱਚੀ ਉੱਚੀ ਬੋਲਣ ਡਈ ਆ। ਜਾ ਵੇਖ ਕੇ ਆ, ਲੜ ਨਾ ਪਵੇ।
ਕਿੱਦਾਂ ਤੁਰਿਆ ਫਿਰਦਾ ਬਾਹਰ।
ਨੀ ਬੜਾ ਮਸ਼ਕਰੀਆਂ ਜਿਹਾ ਹੱਸਣ ਡਿਆ, ਇਹਨੂੰ ਕੀ ਗੱਲ ਆ? ਕੀ ਗੱਲ, ਕੀ ਹੋਇਆ? ਬੜਾ ਰੌਲਾ ਪਾਇਆ ਬਾਹਰ।
ਲੱਗੇ, ਕੋਈ ਹੱਸੇ, ਕੋਈ ਰੋਵੇ, ਭਾਵੇਂ ਜਿੰਨਾ ਮਰਜ਼ੀ ਬਾਹਰ ਰੌਲਾ ਪਾਵੇ। ਘਰ ਭਾਵੇਂ ਅਗਲੇ ਲੁੱਟ ਪੁੱਟ ਕੇ ਲੈ ਜਾਣ ਸਾਡਾ, ਤੂੰ ਏਸੀ ਥੱਲੇ ਸੁੱਤੀ ਰਿਹਾ ਕਰ ਬਸ ਟੌਰ ਨਾਲ। ਕੰਮ ਕੋਈ ਵੇਖ ਲਿਆ ਕਰ।
ਤਪੀ ਰਹਿਨੀ 24 ਘੰਟੇ, ਕਦੇ ਹੌਸਲੇ ਨਾਲ ਗੱਲ ਕਰ ਲਿਆ ਕਰ। ਕੀ ਹੋਇਆ, ਕੀ ਆ?
ਜਿਹਦਾ ਸੌਂ ਕੇ ਸਰ ਜਾਣਾ ਵਾ, ਉਹਨੂੰ ਕੀ ਲੋੜ ਆ ਰੌਲਾ ਪਾਉਣ ਦੀ?
ਤੂੰ ਜੋ ਹੈਗੀ ਚੌਕੀਦਾਰਨੀ।
ਤੇ ਮੈਂ ਤੇ ਫਿਰ ਹੈਗੀ ਆ, ਮੈਂ ਤਾਂ ਆਪਣੇ ਹੱਥੀਂ ਸਾਰਾ ਕੁਝ ਬਣਾਇਆ।
ਕੀ ਹੋਇਆ ਵਾ?
ਭਾਬੀ, ਮੈਂ ਕਿੱਥੇ ਬਵਾਂ?
ਆ ਸਿਰ ਤੇ ਬਹਿ ਜਾ, ਮਰਨਿਆ, ਅੰਦਰ ਬਹਿ ਜਾ, ਏਸੀ ਥੱਲੇ ਜਾ ਕੇ ਜਾ।
ਜਾ ਭਾਬੀ, ਲੀਕ ਵਾ ਦੇ ਇਹਨੂੰ, ਜਾ ਉੱਥੇ, ਉੱਥੇ ਬਹਿ ਜੇ।
ਤੇ ਬਾਹਰ ਤੇ ਮੈਨੂੰ ਜਾਣ ਨਹੀਂ ਦਿੰਦੀ ਭਾਬੀ।
ਤੇ ਤੂੰ ਬਾਹਰ ਜਾ ਕੇ ਕੀ ਕਰਨਾ?
ਆਹੋ।
ਵਿਆਹ ਰੱਖਿਆ ਤੇਰਾ ਉਹਦਾ। ਨਾ ਕੁੜੀ ਦੱਸਦਾ ਕਿੱਥੇ ਆ, ਨਹੀਂ ਸੱਚ ਰਿਸ਼ਤਾ ਤੇ ਮੈਂ ਹੀ ਕਰਾਇਆ।
ਨਾ ਕੀ ਕਿਹਾ ਤੂੰ? ਕਿ ਨਾ ਦੱਸਦਾ ਕੁੜੀ ਕਿੱਥੇ, ਰਿਸ਼ਤਾ ਤੇ ਸੋਹਣਿਆ ਤੂੰ ਕਰਵਾਇਆ।
ਮੈਂ ਹੀ ਕਰਾਇਆ, ਮੇਰੇ ਮੂੰਹ ਜ਼ਬਾਨ ਫਿਸਲ ਜਾਂਦੀ ਮੇਰੀ ਓਦਾਂ ਹੀ। ਤੇ ਚੱਲ ਅੰਦਰ ਬਹੀਦਾ ਹੁੰਦਾ ਵਾ।
ਜਾ ਮੰਨੇ ਵੀਰ, ਤੂੰ ਜਾ ਅੰਦਰ।
ਹਲਦੀ ਹੁਲਦੀ ਲਾਈਂ, ਰੰਗ ਕਾਲਾ ਹੋ ਜਾਊਗਾ, ਅੰਦਰ ਜਾ।
ਹਾਂ, ਜਾ ਤੂੰ ਅੰਦਰ ਜਾ, ਬਹਿ ਜਾ ਕੇ।
ਤੂੰ ਵੀ ਪੈਣਾ ਕਿਤੇ ਠੰਡੀ।
ਫੇਰ ਨਾ ਬਾਹਰ ਕੱਢ ਦੇ ਮੈਨੂੰ।
ਚੱਲ ਚੱਲ ਅੰਦਰ, ਅਰਮਾਨ ਨਾਲ ਕਰ ਜਾ ਕੇ। ਹੁਣ ਨਾ ਬਾਹਰ ਨਿਕਲੀਂ।
ਮੈਂ ਚਾਚੇ ਨੂੰ ਮਿਲਣਾ ਵਾ।
ਬਹੁਤ ਬਾਹਾਂ ਆਕੜੀਆਂ ਤੇਰੀਆਂ ਚਾਚੇ ਕੋਲ।
ਸ਼ੁਕਰ ਆ ਤੈਨੂੰ ਵੀ ਕਿਤੇ ਮੱਤ ਪਈ ਆ, ਪਤਾ ਲੱਗਾ ਤੈਨੂੰ ਵੀ ਕੋਈ ਦੁਨੀਆ ਦਾ।
ਤੇ ਮੈਂ ਤੇ ਤੇਰੇ ਨਾਲ ਹੀ ਆ, ਤੈਨੂੰ ਨੀ ਪਤਾ ਲੱਗਦਾ ਓਦਾਂ ਹੀ ਆ।
ਪਤਾ ਮੈਨੂੰ, ਜਿੰਨਾ ਕੁ ਤੂੰ ਮੇਰੇ ਨਾਲ ਆ, ਭੁੱਲ ਨਹੀਂ ਕਿਸੇ ਗੱਲ ਦੀ ਮੈਨੂੰ।
ਜਾ ਯਾਰ, ਜਾ ਕੇ ਤੂੰ ਚਾਹ ਬਣਾ। ਐਵੇਂ ਤੁਸੀਂ ਬਿਨਾਂ ਵਜ੍ਹਾ ਕਪੱਤ ਪਾ ਛੱਡਦੇ ਆ।
ਇਹਦਾ ਤਾਂ 24 ਘੰਟੇ ਰਹਿੰਦਾ ਵਾ ਨਾ।
ਚੱਲ ਜਾ, ਤੂੰ ਚਾਹ ਬਣਾ।
ਮੇਰਾ 24 ਘੰਟੇ ਰਹਿੰਦਾ ਨਾ, ਤੇਰਾ ਘੜੀ ਪਲ ਜਿਹੜਾ ਰਹਿੰਦਾ ਨਾ, ਉਹ ਵੀ 100 ਤੇ ਭਾਰੂ ਆ ਕੱਲੀ ਦਾ ਹੀ।
ਭਾਬੀ, ਤੂੰ ਵੀ ਕਿਸੇ ਵੇਲੇ ਚੁੱਪ ਰਿਹਾ ਕਰ, ਹੈਂ। ਏਦਾਂ ਕਰਦਾ ਮੈਂ ਅੱਜ ਲਾਉਣਾ ਭਾ ਨੂੰ ਫੋਨ ਵੱਡੇ ਨੂੰ। ਦੱਸਦਾ ਬਾਹਰ ਵੀ ਭਾਬੀ ਨਾ ਬਿਨਾਂ ਵਜ੍ਹਾ ਘਰ ਵਿੱਚ ਇਹ ਵੀ ਬੋਲਦੀ ਰਹਿੰਦੀ ਆ ਤੇ ਲੜਾਈ ਪਾ ਕੇ ਰੱਖਦੀ ਆ। ਕੋਈ ਦਿਨ ਨਹੀਂ ਜਿਹੋ ਜਿਹਾ ਮਤਲਬ ਏਦਾਂ ਲੰਘਿਆ ਨਹੀਂ ਵੀ ਜਿੱਦਾਂ ਲੜਾਈ ਨਾ ਪਈ ਹੋਵੇ ਘਰ ਵਿੱਚ।
ਗੋਪੀ ਭਾਜੀ, ਮੇਰੀ ਗੱਲ ਸੁਣੋ, ਜਿਹਨੇ ਤੇ ਮਿਹਨਤ ਕਰਕੇ ਨਾ ਘਰ ਬਣਾਇਆ ਹੋਵੇ ਨਾ, ਜਦੋਂ ਉਹਦਾ ਘਰ ਉੱਜੜ ਪੁੱਜੜ ਜਾਵੇ ਨਾ, ਉਹਨੂੰ ਦੁੱਖ ਲੱਗਦਾ ਵਾ। ਬਾਕੀ ਰਹੀ ਗੱਲ, ਤੁਸੀਂ ਦੋਵੇਂ ਜੀ ਅੰਦਰ ਸੁੱਤੇ ਰਹਿੰਦੇ ਜੇ, ਤੁਹਾਨੂੰ ਨਹੀਂ ਪਤਾ ਬਾਹਰ ਧਿਆਨ ਵੀ ਰੱਖਣਾ ਵਾ ਕਿਸੇ ਚੀਜ਼ ਦਾ?
ਤੇ ਸਾਰੇ ਤੇ ਬੂਹੇ ਜੰਦੇ ਮਾਰੇ, ਦੱਸ ਬਾਹਰ ਕੀ ਲੈ ਚੱਲਿਆ ਵਾ ਕੋਈ ਚੁੱਕ ਕੇ?
ਤੇ ਜੇ ਮੈਂ ਸੋਨੀ ਨੂੰ ਕਹਿੰਨੀ ਆ, ਤੁਸੀਂ ਮੇਰੇ ਦੁਆਲੇ ਹੋ ਜਾਂਦੇ ਜੇ।
ਚਲੋ ਕੋਈ ਤਰੀਕਾ ਹੁੰਦਾ ਵਾ ਕਹਿਣ ਦਾ ਵੀ ਲੜਾਈ ਨਾ ਪਵੇ।
ਮੈਂ ਜੂੰਡੇ ਪੁੱਟ ਦਿੱਤੇ ਆ, ਮੈਂ ਵੀ ਤਾਂ ਮੂੰਹ ਨਾਲ ਡਈ ਆ ਸਮਝਾਉਣ ਉਹਨੂੰ।
ਪਰ ਇਹ ਤੇ ਜੂੰਡੇ ਪੁੱਟਣ ਨਾਲੋਂ ਵੱਧ ਆ ਤੁਹਾਡੀਆਂ ਗੱਲਾਂ ਦੋਵਾਂ ਦੀਆਂ। ਉਹ ਜਾ ਕੇ ਪੁੱਛਣ, ਤੁਸੀਂ ਉੱਚੀ ਬੋਲਣ ਲੱਗ ਪੈਂਦੇ ਹੋ, ਤੁਹਾਡੇ ਤੋਂ ਉੱਚੀ ਬੋਲਦੀ ਆ। ਐਂ ਲੱਗਦਾ ਵੀ ਪਤਾ ਨਹੀਂ ਜੰਗ ਲੱਗਾ ਵਾ ਖਰੇ। ਚਲੋ ਬੰਦਾ ਪਿਆਰ ਨਾਲ ਵੀ ਗੱਲ ਕਰ ਸਕਦਾ, ਹੌਸਲੇ ਨਾਲ।
ਸਾਰੇ ਕੰਮ ਕਲੀਅਰ ਹੋ ਜਾਂਦੇ ਆ।
ਸਮਝਦੇ, ਜੇ ਤੁਸੀਂ ਪਿਆਰ ਦੀ ਭਾਸ਼ਾ ਸਮਝਦੇ ਹੁੰਦੇ ਨਾ, ਤੇ ਮੈਨੂੰ ਲੋੜ ਹੀ ਨਹੀਂ ਪੈਂਦੀ ਬਾਰ-ਬਾਰ ਕਹਿਣ ਦੀ।
ਵੇਖ ਲਓ ਭਾਬੀ, ਤੂੰ ਵੈਸੇ ਨਹੀਂ ਕਦੀ ਮੰਨਿਆ ਕਹਿਣਾ।
ਬਾਕੀ
ਏਦਾਂ ਕਰ, ਮੈਂ ਕਰਦਾ ਕੋਈ ਨਹੀਂ ਵੀਰ ਨੂੰ ਫੋਨ।
ਤੇ ਲਾ ਦੋ, ਲਾ ਦੋ, ਛੇਤੀ ਲਾਓ।
ਮੈਂ ਦੱਸਦਾ।
ਮੈਂ ਵੀ ਤੁਹਾਡੀ ਕਰਤੂਤਾਂ ਦੱਸਾਂ ਕਿ ਤੁਸੀਂ ਜਿਹੜੇ ਨਿੰਬੂ ਨੰਬੂ ਵੇਚ ਕੇ ਨਾ ਵਿੱਚੋਂ ਪੈਸੇ ਰੱਖਦੇ ਜੇ।
ਤੇ ਕੋਈ ਗੱਲ ਨਹੀਂ, ਮੈਂ ਦੱਸ ਦੂੰਗਾ ਆਪੇ ਉਹਨੂੰ ਸਾਰੀਆਂ ਗੱਲਾਂ। ਪਹਿਲਾਂ ਮੈਂ ਤੁਹਾਡੀਆਂ ਗੱਲਾਂ ਦੱਸਣੀਆਂ ਵੀ ਇਹਨੂੰ ਸਮਝਾਓ, ਇਹ ਘਰ 'ਚ ਲੜਾਈ ਪਾ ਛੱਡਦੇ ਆ। ਹੁਣ ਮੈਂ ਉਹਨੂੰ ਬੜੀ ਵਾਰੀ ਚੁੱਪ ਕਰਾਉਣਾ, ਪਰ ਤੁਸੀਂ ਨਹੀਂ ਚੁੱਪ ਕਰਦੇ। ਤੁਸੀਂ ਵੀ ਜਾਓ, ਚੁੱਪ ਕਰ ਜਾਇਆ ਕਰੋ।
ਜਾਓ, ਲਾ ਦਿਓ ਤੁਸੀਂ ਇੱਕ ਗੱਲ ਦੱਸੋਗੇ ਨਾ ਤੇ ਮੈਂ 100 ਦੱਸਣੀ ਆ ਗਾੜੀ ਉਹਨੂੰ, ਵੇਖਿਓ ਸਹੀ।
ਕੋਈ ਗੱਲ ਨਹੀਂ, ਮੈਂ ਕਰਦਾ ਨਾ ਫੋਨ ਅੱਜ ਉਹਨਾਂ ਨੂੰ।
ਬਸ ਬਾਹਰ ਨੂੰ ਚੱਲ ਜਾ ਤੂੰ ਵੀ।
ਆ ਚੱਲ ਜਾਓ, ਚੁੱਪ ਕਰ ਜਾਓ ਹੁਣ।
ਤੇ ਪੈਲੀ ਬੰਨੇ ਵੱਲ ਨਾ ਵੇਖ ਲਿਓ ਜਾ ਕੇ ਬਾਹਰ।
ਪੈਲੀ ਵੱਲ ਹੀ ਚੱਲਿਆ ਵਾਂ, ਹੋਰ ਮੈਂ ਇੱਥੇ ਮੇਲਾ ਵੇਖਣ ਨਹੀਂ ਚੱਲਿਆ।
ਨਾ ਪੈਲੀ ਵੱਲ ਤੁਸੀਂ ਵੰਨ ਸੁਵੰਨੇ ਬਾਣੇ ਪਾ ਕੇ ਚੱਲੇ ਜੇ।
नीचे का बैठी हो, ऊपर बैठो।
अरे हमें नहीं बैठना, हमें गर्मी लग रहा है।
अरे तुम रंडी हो गई हो, जाओ बैठो ऊपर आओ।
ਕਿਉਂ ਰੌਲਾ ਪਾਇਆ ਵਾ ਇੰਨਾ? ਕਿੱਦਾਂ ਹੁਣ ਦੜ ਵੱਟ ਕੇ ਬਹਿ ਗਏ ਆ? ਚੀਕਾਂ ਮਾਰਦੇ ਇਦਾਂ ਜਿੱਦਾਂ ਮਾਰ ਦਿੱਤਾ ਹੁੰਦਾ ਇਹਨਾਂ ਨੂੰ। ਐਡੇ ਭੁੱਖ ਨਾ ਮਰੇ ਸੀ ਜੇ ਉੱਥੇ ਬਾਹਰ ਕਿਤੇ ਕਿਸੇ ਦੇ ਘਰ ਚਲ ਜਾਂਦੇ, ਉੱਥੇ ਕਿਸੇ ਕੋ ਮੰਗ ਕੇ ਰੋਟੀ ਖਾ ਆਉਂਦੇ। ਕਿੱਡਾ ਸਾਡਾ ਇਹਨਾਂ ਨੇ ਪੈੜਾ ਨੱਪਿਆ ਵਾ। ਗੂੰਗੇ ਹੋ ਗਏ ਹੁਣ, ਡਰਦੇ ਬੜੀ ਛੇਤੀ ਆ। ਉਹ ਗੱਲ ਵੀ ਜਾਤ ਗੁੱਝੀ ਕਿੱਥੋਂ ਰਵੇ। ਜਿੱਦਾਂ ਹੁਣ ਮਾਂ ਮਰੀ ਹੁੰਦੀ, ਇਦਾਂ ਗੁੰਮ ਹੋਏ ਆ। ਜੇ ਹੁਣ ਬਹੁਤਾ ਬੋਲੇ ਨਾ, ਤੱਤਾ ਕਰਕੇ ਚਿਮਟਾ ਲਾ ਦੂੰਗੀ ਤੁਹਾਡੀ ਜੀਭ ਤੇ। ਕੀ ਗੱਲ ਆ?
ਇੰਨਾ ਨਾ ਬੋਲ ਭੂਆ, ਇੰਨਾ ਨਾ।
ਤੇ ਬੋਲਾਂ ਨਾ ਤੇ ਕੀ ਕਰਾਂ? ਕਿੱਥੇ ਸਾਡੇ ਮਗਰ ਆਏ ਆ ਢਾਈ ਕਰਕੇ।
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਦੀ ਕੁਛ ਵੀ। ਸੋਚਦੇ ਕੁਛ ਵਾ, ਹੁੰਦਾ ਕੁਛ ਆ। ਤੇ ਹੁਣ ਨਾ ਤੂੰ ਏਦਾਂ ਕਰ ਭੂਆ, ਇਹਨਾਂ ਨੇ ਨਹੀਂ ਸਾਡੇ ਕੋਲ ਏਡੀ ਛੇਤੀ ਬਦਲਾ ਲੈਣ ਦੇਣਾ। ਇਹਨਾਂ ਨੇ ਕਿਸੇ ਨੂੰ ਨਾ ਕਿਸੇ ਨੂੰ ਦੱਸਣਾ ਵਾ, ਰੌਲਾ ਪਾਉਣਾ ਵਾ। ਤੈਨੂੰ ਵੀ ਪਤਾ ਜਿੱਦਾਂ ਰੌਲਾ ਪਾਉਂਦੀ ਆ।
ਪਾ ਲਿਆ ਰੌਲਾ, ਹੁਣ ਇਹਨਾਂ ਨੇ ਕਿੰਨਾ ਕੁ ਰੌਲਾ ਪਾ ਲੈਣਾ? ਹੁਣ ਤੇ ਸਾਡੇ ਹੱਥਾਂ 'ਚ ਵਾ।
ਪਾ ਹੀ ਜਾਣਾ। ਤੇ ਤੈਨੂੰ ਪਤਾ ਕੰਧਾਂ ਦੇ ਕੰਨ ਹੁੰਦੇ ਆ, ਜੇ ਕੰਨ ਹੁੰਦੇ ਸੀਗੇ ਤੇ ਇਹਨਾਂ ਨੂੰ ਸਾਡੀ ਕਹਾਣੀ ਪਤਾ ਲੱਗੀ ਆ।
ਹਾਏ, ਤੇ ਹੁਣ ਫਿਰ?
ਹੁਣ ਜਾ ਸਰਦਾਰਾਂ ਕੋ ਉੱਥੇ, ਇੱਕ ਤੇ ਸਰਦਾਰ ਹੀ ਮੂੰਹ ਤੇ ਚੜ ਗਿਆ ਵਾ। ਉਹਨਾਂ ਕੋ ਜਾ, ਮੁਜਰਮਾਂ ਕੋ, ਤੇ ਉਹਨਾਂ ਨੂੰ ਦੱਸ ਕੇ ਆ ਵੀ ਨਹੀਂ ਵਿਆਹ ਕਰਨਾ ਹਜੇ ਆਪਾਂ। ਤੂੰ ਕਹਿ ਦੀਂ ਵੀ ਉਹਦਾ ਭਰਾ ਜਿਹੜਾ ਵਾ ਉਹ ਬੜਾ ਸਿਆਪਾ ਪਾਉਣ ਡਿਆ ਆ, ਨਹੀਂ ਮੰਨਦਾ ਉਹ।
ਹਾਏ, ਮੇਰੀ ਗੱਲ ਸੁਣ, ਜਦੋਂ ਮੈਂ ਜਾਨੀ ਆ ਨਾ, ਉਹ ਤੇ ਅਗਾੜੀ ਪਿਛਾੜੀ ਭੱਜੇ ਫਿਰਦੇ, ਉਹਨਾਂ ਨੂੰ ਤੇ ਚਾਅ ਹੀ ਬੜਾ ਵਾ। ਤੇ ਉਹਨਾਂ ਮੈਨੂੰ ਪੁੱਛਣਾ ਵੀ ਹੁਣ ਵੀ ਦਿਨ ਦਸਵੇਂ ਨੂੰ ਭਲਕੇ ਆਈਏ, ਕਿੱਦਣ ਆਈਏ, ਤੇ ਮੈਂ ਹੁਣ ਕਿਹੜੇ ਮੂੰਹ ਨਾਲ ਜਾ ਕੇ ਮੁੜ ਮੁੜ ਉਹਨਾਂ ਨੂੰ ਕਦੀ ਹਾਂ ਤੇ ਕਦੀ ਨਾ।
ਤੇ ਭੂਆ, ਇੱਕ ਗੱਲ ਹੋਰ ਕਹਿਨੀ ਆ ਮੈਂ, ਮੇਰਾ ਮਨ ਏਦਾਂ ਕਹਿਣ ਡਿਆ ਵਾ ਵੀ ਆ ਵਿਆਹ ਵਿਊਹ ਦੇ ਚੱਕਰਾਂ 'ਚ ਰਹਿਣ ਦਈਏ ਪਏ।
ਕਿਉਂ?
ਉਹਨੂੰ ਨਾ ਇੱਥੇ ਲਿਆ, ਨਾਲ ਹੀ ਇਹਨਾਂ ਨੂੰ ਭੜਕਾ ਦਈਏ ਤੇ ਨਾਲ ਹੀ ਉਹਨਾਂ ਦਾ ਕੰਮ ਖਤਮ ਕਰ ਦਈਏ।
ਦੱਸ, ਤੇਰਾ ਦਿਮਾਗ ਸਹੀ ਆ? ਐਦਾਂ ਕੋਈ ਮਾਰਨਾ ਸੌਖਾ, ਭੜਕਾਉਣਾ ਸੌਖਾ ਵਾ? ਉਹ ਤੇ ਤੇਰਾ ਸਭ ਕੁਝ ਕਰਕੇ ਤੇ ਉਹਨਾਂ ਦਾ ਕੁਛ ਸਾਂਭਾਂਗੇ ਵੀ, ਤੇ ਇੱਥੇ ਕਰਾਂਗੇ ਕੁਛ ਤੇ ਜੇਲ੍ਹ ਜਾਵਾਂਗੇ, ਸਾਰੀ ਉਮਰ ਲੰਘ ਜਾਣੀ ਜੇਲ੍ਹ 'ਚ।
ਤੇ ਜੇਲ੍ਹ ਤੇ ਫਿਰ ਵੀ ਜਾਣਾ ਹੀ ਪੈਣਾ।
ਉਹ ਤੇ ਫਿਰ ਬਾਅਦ ਦੀਆਂ ਗੱਲਾਂ ਵੇਖਾਂਗੇ ਨਾ ਜੋ ਹੋਊਗਾ। ਇਹਨਾਂ ਨੂੰ ਤੇ ਕਿਸੇ ਬੰਨੇ ਲਾ ਕੇ ਤੇ ਫੇਰ ਤੇਰਾ ਮੈਂ ਕਰ ਦੇਣਾ ਸਾਰਾ ਕੁਝ, ਵਿਆਹ ਵੂ ਉਧਰ ਜੋ ਵੀ ਕਰਨਾ ਕਾਗਜ਼ੀ ਪੱਤਰੀ। ਤੇ ਮੈਂ ਤੇ ਆਨੀ ਆ, ਇਹਨਾਂ ਨੂੰ ਕੀ ਹੋਣ ਲੱਗਾ ਵਾ, ਇਹ ਆਪੇ ਇੱਥੇ ਰਹਿਣਗੇ ਤੇ ਤੂੰ ਪੱਕੀ ਰਹੋ ਜਿਹੜੀ ਗੱਲ ਤੇ ਹੈਗੀ ਆ।
ਭੂਆ, ਜਿੱਥੇ ਇੰਨਾ ਚਿਰ ਉਡੀਕਿਆ ਵਾ ਨਾ ਆਹ ਦਿਨ, ਉੱਥੇ ਹੋਰ ਉਡੀਕ ਲੈਨੇ ਆ। ਕਿਤੇ ਸਾਨੂੰ ਕਾਹਲ ਪਈ ਆ ਵਿਆਹ ਦੀ, ਜਾਂ ਸਾਡੀ ਕਿਹੜੀ ਉਮਰ ਲੰਘਣ ਡਈ ਆ ਕਿ ਅੱਗੇ ਅਸੀਂ ਆਪਣਾ ਟੱਬਰ ਵਸਾਉਣਾ ਵਾ। ਜਿਹੜਾ ਹੈਗਾ ਸੀ ਉਹ ਤੇ ਸਾਰਾ ਕੁਝ ਉੱਜੜ ਪੁੱਜੜ ਗਿਆ। ਤੇ ਹੁਣ ਸਾਡਾ ਜੀਣ
ਕਿੱਥੋਂ ਆ ਗਏ ਸਾਡੇ ਮਗਰ ਇਹ, ਕਿੱਥੋਂ ਆ ਗਏ ਆ ਇਹ ਪੈੜ ਨੱਪੀ ਸਾਡੀ।
ਮੈਨੂੰ ਨਹੀਂ ਪਤਾ ਭੂਆ, ਤੂੰ ਇਹਨਾਂ ਨੂੰ ਕਿੱਥੋਂ
ਓਦਾਂ ਮੇਰਾ ਤਾਂ ਜੀ ਕਰਦਾ ਇੱਥੇ ਇਹਨਾਂ ਦਾ ਗਲ ਘੁੱਟ ਦਾਂ ਇੱਕ ਵਾਰ।
ਰਹਿਣ ਦੇ ਪਰਾਂ।
ਗੁੱਸਾ ਬਹੁਤ ਚੜ੍ਹਨ ਡਿਆ ਮੈਨੂੰ।
ਜਾ ਕੇ ਤੇ ਜਾ ਦੱਸ ਕੇ ਆ ਸਰਦਾਰਾਂ ਨੂੰ ਵੀ ਆਪਾਂ ਨਹੀਂ ਕਰਨਾ ਵਿਆਹ।
ਚੱਲ ਮੈਂ ਜਾਨੀ ਆ, ਮੈਂ ਉਹ ਆਪਣਾ ਝੋਲਾ ਤੇ ਲੈ ਲਵਾਂ ਚੀਜ਼ਾਂ ਵਾਲਾ। ਜੇ ਕੋਈ ਕਿਸੇ ਇੱਕ ਦੋ ਹੀ ਘਰੀਂ ਹੋਰ ਜਾਊਂਗੀ, ਕੁਛ ਨਾ ਕੁਛ ਲੈ ਆਊਂਗੀ।
ਚੱਲ ਹੁਣ ਰਾਤ ਹੋਣ ਵਾਲੀ ਆ, ਆ ਜੀਂ ਤੂੰ।
ਝੋਲਾ ਨਾ ਖੜਾਂ?
ਹਾਂ।
ਆ ਲੈ ਫੜ ਚਾਬੀ।
ਸਰਦਾਰਾ ਬਸ।
ਜੇ ਮੈਨੂੰ ਵੇਲਾ ਕੁਵੇਲਾ ਹੋ ਜਾਊਗਾ ਨਾ, ਤੇ ਰੋਟੀਆਂ ਦੋ ਦੋ ਦੇ ਦੀਂ ਇਹਨਾਂ ਨੂੰ, ਕੁਛ ਨਹੀਂ ਹੋਣ ਲੱਗਾ।
ਭੂਆ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਤੂੰ ਇਹਨਾਂ ਨੂੰ ਕਿੱਥੋਂ ਮਗਰ ਪਾ ਲਿਆ ਸੀਗਾ ਤੇ ਆਪ ਵੀ ਉੱਥੇ ਚਲ ਗਈ ਸੀ।
ਤੇ ਕੀ ਕਰਦੀ ਪੁੱਤ, ਉਹ ਇਹਦੀ ਮਾਂ ਦੇ ਹੀ ਥਰੂ ਸਾਰਾ ਕੁਛ ਹੋਇਆ ਸੀ, ਉਹਨੇ ਹੀ ਸਾਨੂੰ ਰੱਖਿਆ ਸੀ। ਮੈਨੂੰ ਕੀ ਪਤਾ ਸੀ ਗਾੜੀ ਵੀ ਇਹਨਾਂ ਨੇ ਸਾਡਾ ਪਿੱਛਾ ਨਹੀਂ ਮੁੜ ਕੇ ਛੱਡਣਾ ਤੇ ਸਾਡੇ ਨਾਲ ਆਹ ਕੁਛ ਹੋਣਾ ਸੀ। ਆਹ ਸੁਣ ਲੈ ਮੇਰੀ ਗੱਲ, ਦੇ ਦੀਂ ਇਹਨਾਂ ਨੂੰ ਦੋ ਦੋ ਰੋਟੀਆਂ, ਕੁਛ ਨਹੀਂ ਹੋਣ ਲੱਗਾ। ਇਹਨਾਂ ਨੇ ਰੌਲਾ ਪਾਉਣੋਂ ਹਟਣਾ ਨਹੀਂ, ਤੇ ਆਂਢ ਗੁਆਂਢ ਇਕੱਠਾ ਹੋ ਜਾਣਾ ਈ ਓ।
ਚੱਲ ਠੀਕ ਆ, ਜਾ। ਹੁਣ ਤੇ ਮੈਨੂੰ ਲੱਗਦਾ ਬੇਹੋਸ਼ ਹੀ ਹੋ ਗਏ।
ਉਹ ਗੁੰਮ ਹੋ ਗਏ ਆ, ਡਰ ਗਏ ਆ ਮੇਰੀ ਬੋਲੀ ਤੋਂ। ਆ ਚਾਬੀ ਰੱਖ ਲਈਂ ਸੰਭਾਲ ਕੇ, ਧਿਆਨ ਰੱਖੀਂ ਆਪਣਾ, ਬੂਹਾ ਮਾਰ ਲਾ, ਆ ਜਾ। ਆ ਮਾਰ ਲਾ ਕੁੰਡੀ।
ਭੂਆ, ਮੈਂ ਤੇ ਕਹਿੰਨੀ ਵਿਆਹ ਵਾਲਾ ਕੰਮ ਰਹਿਣ ਹੀ ਦੇ, ਨਾ ਜਾ। ਉਹਨਾਂ ਨੂੰ ਕਿਹੜਾ ਪਤਾ ਵਾ ਅਸੀਂ ਕਿੱਥੇ ਆ ਤੇ ਕਿੱਥੇ ਨਹੀਂ, ਆਪੇ ਉਡੀਕਦੇ ਰਹਿਣਗੇ ਫਿਰ।
ਤੇਰਾ ਦਿਮਾਗ ਖਰਾਬ ਹੋਇਆ ਵਾ? ਮੈਨੂੰ ਕਿਉਂ ਚੱਕਰਾਂ 'ਚ ਪਾਇਆ ਵਾ ਤੂੰ? ਆ ਬੁੱਢੇ ਬਾਰੇ ਮੇਰਾ ਜਲੂਸ ਕਢਾਉਣ ਡਈ ਆ। ਹੁਣ ਮੈਨੂੰ ਇੱਕ ਬੰਨੇ ਗੱਲ ਲਾ ਕੇ ਦੱਸ ਦੇ ਵੀ ਕੀ ਕਰਨਾ ਵਾ ਹੁਣ ਤੂੰ, ਬਦਲਾ ਲੈਣਾ ਵਾ ਕਿ ਨਹੀਂ ਲੈਣਾ? ਇੱਕ ਤਾਂ ਤੂੰ ਮੈਨੂੰ ਗੁੱਸਾ ਚੜਾਉਣ ਡਈ ਆ ਹੁਣ। ਦੱਸ।
ਬਦਲਾ ਤੇ ਲੈਣਾ ਹੀ ਆ, ਚੱਲ ਜਾ ਫਿਰ।